ਹੈਲੋ ਫਰੈਂਡਸ, ਮੈਂ ਜਤਿਨ ਬੱਬਰ, ਤੁਸੀਂ ਦੇਖ ਰਹੇ ਹੋ Jatin Babbar Vlog। ਤੇ ਅੱਜ ਅਸੀਂ ਆਏ ਹਾਂ ਜੀ Barltan Park ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਇੱਥੇ ਲੰਡਨ ਦੇ ਨਜ਼ਾਰੇ।
ਭਾਜੀ, ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਵਰਿੰਦਰ ਕਪੂਰ ਵੀਰੇ, ਭੋਲਾ ਸ਼ੰਕਰ ਐਂਡ ਕੰਪਨੀ ਤੋਂ। ਜਲੰਧਰ ਸ਼ਹਿਰ Barltan Park ਦੇ ਵਿੱਚ ਤੁਸੀਂ ਦੇਖ ਰਹੇ ਹੋ, ਲੰਡਨ ਬ੍ਰਿਜ ਲੈ ਕੇ ਆਏ ਆ ਲੋਕਾਂ ਲਈ, ਲੰਡਨ ਸਨੋ ਸਿਟੀ ਲੈ ਕੇ ਆਏ ਆ, ਨਾਇਗਰਾ ਫਾਲ ਲੈ ਕੇ ਆਏ ਆ, 150 ਫੀਟ ਫਾਈਬਰ ਮਾਡਲ, ਜਿਹਦੇ ਵਿੱਚ ਲੋਕਾਂ ਨੂੰ ਨਾਇਗਰਾ ਫਾਲ ਦਾ ਫੁੱਲ ਦੇਖਣ ਨੂੰ ਆਨੰਦ ਮਿਲੂਗਾ। ਲੰਡਨ ਸਨੋ ਸਿਟੀ ਦੇ ਵਿੱਚ ਕੱਲੀ ਫੋਮ ਸਿੱਟਣ ਵਾਲੀ ਸਨੋ ਨਹੀਂ ਹੈ, ਉਹ ਚ -5 ਡਿਗਰੀ ਟੈਂਪਰੇਚਰ ਹੋਊਗਾ। ਪੂਰੇ ਤੁਹਾਨੂੰ ਗਰਮੀਆਂ ਦੇ ਵਿੱਚ, ਸਰਦੀਆਂ ਦੇ ਪੂਰੇ ਬਰਫ਼ ਦੇ ਨਜ਼ਾਰੇ ਦੇਵਾਂਗੇ ਲੰਡਨ ਸਨੋ ਸਿਟੀ ਦੇ, ਜਿਸ ਦਾ ਤੁਸੀਂ ਇੱਥੇ ਆ ਕੇ ਆਪਣੀ ਫੁੱਲ ਫੈਮਿਲੀ ਦੇ ਨਾਲ ਆਨੰਦ ਮਾਣ ਸਕਦੇ ਹੋ। ਇਸ ਵਿੱਚ ਅਸੀਂ ਕਈ ਡਿਜ਼ਨੀ ਵਰਲਡ ਦੇ ਨਵੇਂ ਝੂਲੇ ਵੀ ਲੈ ਕੇ ਆਏ, ਜਿਹੜੇ ਜਲੰਧਰ ਸ਼ਹਿਰ ਛੱਡੋ, ਪੂਰੇ ਨਾਰਥ ਦੇ ਵਿੱਚ ਪਹਿਲੀ ਵਾਰੀ ਲੱਗ ਰਹੇ ਨੇ, ਜਿੱਦਾਂ ਸੁਨਾਮੀ ਝੂਲਾ, ਰੇਂਜਰ ਝੂਲਾ, ਟਾਵਰ ਝੂਲਾ। ਉਹਨਾਂ ਦੀ ਲਾਈਟਿੰਗ ਦੇਖ ਕੇ ਵੀ ਬਹੁਤ ਆਕਰਸ਼ਿਤ ਹੋਵੋਗੇ। ਤੇ ਇਸ ਵਿੱਚ ਕੈਟਰਿੰਗ ਦੇ ਫੂਡ ਸਟਾਲਸ ਲੈ ਕੇ ਆਏ ਆ। ਕੋਈ ਰੇਲ ਟੇਬਲਾਂ ਦੇ ਉੱਤੇ ਕਾਊਂਟਰਸ ਲਗਵਾ ਕੇ ਜਾਂ ਰੇਹੜੀਆਂ ਵਾਲੇ ਫੂਡ ਸਟਾਲ ਨਹੀਂ, ਜਿਹੜੇ ਆਪਾਂ ਵਿਆਹਾਂ ਦੇ ਵਿੱਚ ਫੂਡ ਸਟਾਲ ਦੇਖਦੇ ਆ ਜਾਂ ਕਾਊਂਟਰ ਦੇਖਦੇ ਆ ਲੱਗੇ, ਉਹਦੇ ਨਾਲ ਦਾ ਪੂਰਾ ਕੈਟਰਿੰਗ ਸਟਾਲਸ ਲੈ ਕੇ ਆਏ ਆ, ਜੋ ਕਵਰਿੰਗ ਕਰਕੇ ਲੋਕਾਂ ਲਈ ਵਧੀਆ ਫੂਡਸ ਵਗੈਰਾ ਸਟਾਲਸ ਲੱਗੇ ਹੋਏ ਨੇ। ਤੇ ਲੋਕਾਂ ਦੇ ਲਈ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਸਮਾਨ ਸ਼ਾਪਿੰਗ ਕਰਨ ਲਈ, ਫਰਨੀਚਰ ਦਾ ਸਮਾਨ, ਕਰੋਕਰੀ ਦਾ ਸਮਾਨ, ਉਹ ਵੀ ਸਾਰੀਆਂ ਚੀਜ਼ਾਂ ਲੈ ਕੇ ਆਏ ਕਿ ਤੁਸੀਂ ਇੱਕ ਛੱਤ ਦੇ ਨੀਚੇ ਆ ਕੇ ਸਾਰਾ ਸਮਾਨ ਲੈ ਸਕਦੇ ਹੋ।
ਭਾਜੀ, ਸੁਣਿਆ ਜਾ ਰਿਹਾ ਕਿ ਮਰਮੇਡਸ ਵੀ ਆ ਰਹੀਆਂ।
ਹਾਂਜੀ ਸਰ, ਲਾਈਵ ਮਰਮੇਡ ਸ਼ੋਅ ਵੀ ਹੋਊਗਾ। ਇਹ 'ਚ ਫਿਲੀਪੀਨ ਤੋਂ ਮਰਮੇਡ ਆ ਰਹੀਆਂ ਫੋਰਨਰਸ, ਜੋ ਕਿ ਇੱਥੇ ਆਪਣੇ ਪਾਣੀ ਦਾ ਆਕਰਸ਼ਣ ਕੇਂਦਰ ਦਿਖਾਣਗੀਆਂ ਤੇ ਲੋਕਾਂ ਨੂੰ ਕਰਤੱਵ ਕਰਕੇ ਦਿਖਾਣਗੀਆਂ, ਜਿਨ੍ਹਾਂ ਨੂੰ 8-8 ਸਾਲ ਦੀ, 10-10 ਸਾਲ ਦੀ ਟ੍ਰੇਨਿੰਗ ਹੈ ਸਕੂਬਾ ਡਾਈਵਿੰਗ ਦੀ, ਸਾਰੀਆਂ ਚੀਜ਼ਾਂ ਦੀ, ਜਿਹੜੇ ਉੱਤੇ ਤੁਹਾਨੂੰ ਇੱਥੇ ਸਾਰਾ ਦੇਖਣ ਨੂੰ ਮਿਲੂਗਾ।
ਭਾਜੀ, ਸਰਕਸ ਦੇ ਵਿੱਚ ਕੀ ਕੀ ਕੁਝ ਦੇਖਣ ਨੂੰ ਮਿਲ ਰਿਹਾ?
ਸਰ, ਸਰਕਸ ਰਾਇਲ ਫਿਰ ਹੇਰਾ ਫੇਰੀ ਮੂਵੀ ਵਾਲੀ ਸਰਕਸ ਹੈ, ਜਿਸ ਵਿੱਚ ਲੋਕਾਂ ਨੂੰ ਆ ਕੇ ਆਪਣੇ ਪੁਰਾਣੇ ਜੋ ਯਾਦਾਂ ਹੁੰਦੀਆਂ ਸੀ, ਆਪਾਂ ਵੱਡਿਆਂ ਦੇ ਨਾਲ ਆ ਕੇ ਸਰਕਸ ਦੇਖਣ ਆਉਂਦੇ ਸੀ ਸਾਰਾ ਕੁਝ, ਉਹ ਆਪਣੀ ਯਾਦਾਂ ਨੂੰ ਤਾਜ਼ੀਆਂ ਕਰ ਸਕਦੇ ਨੇ, ਸਰਕਸ ਦਾ ਆਨੰਦ ਲੈ ਸਕਦੇ ਨੇ।
ਭਾਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਵੱਧ ਚੜ ਕੇ ਆ ਕੇ ਇਸ ਦਾ ਆਨੰਦ ਮਾਣੋ। ਮੇਲਾ ਚੱਲ ਰਿਹਾ ਹੈਗਾ, ਲੋਕਾਂ ਦਾ ਪੂਰਾ ਪਿਆਰ ਵੀ ਮਿਲ ਰਿਹਾ ਹੈਗਾ। ਕੱਲ ਤੋਂ ਮਰਮੇਡ ਸ਼ੋਅ ਤੇ ਸਨੋ ਵਰਲਡ ਵਗੈਰਾ ਵੀ ਸਾਰਾ ਕੁਝ ਸਟਾਰਟ ਹੋ ਰਿਹਾ ਹੈ। ਆ ਕੇ ਉਸ ਦਾ ਆਨੰਦ ਮਾਣੋ।
ਭਾਜੀ, ਕਿੰਨੇ ਵਜੇ ਤੋਂ?
ਕੱਲ ਸ਼ਾਮ ਨੂੰ 7 ਵਜੇ ਤੋਂ ਸਰ।
7 ਵਜੇ ਤੋਂ ਮਰਮੇਡ ਸ਼ੋਅ ਸਟਾਰਟ?
ਯਾ, ਮਰਮੇਡ ਸ਼ੋਅ ਸਟਾਰਟ ਹੈ ਜੀ।
ਕਿੰਨੇ ਸ਼ੋਅ ਹੋਣਗੇ ਦਿਨ 'ਚ?
ਸਰ, ਪੂਰਾ ਦਿਨ ਚੱਲੂਗਾ, ਲਾਈਵ ਚੱਲਦਾ ਉਹ।
ਅੱਛਾ, ਲਾਈਵ ਚੱਲਦਾ ਪੂਰਾ ਦਿਨ ਚੱਲੇਗਾ।
ਯਾ, ਲਾਈਵ ਲਾਈਵ ਲਾਈਵ। ਸ਼ਾਮੀ 5 ਵਜੇ ਸਟਾਰਟ ਹੋਊਗਾ, ਰਾਤ ਨੂੰ 11 ਵਜੇ ਤੱਕ।
ਠੀਕ ਹੈ sir, thank you.
Thank you sir.